ਫਿਲੌਰ। ਲੋਕ ਇਨਸਾਫ਼ ਮੰਚ ਤਹਿਸੀਲ ਫਿਲੌਰ ਦੀ ਟੀਮ ਵੱਲੋਂ ਬੱਸ ਸਟਾਪ ਫਿਲੌਰ ਵਿਖੇ ਸ਼ਰਾਬ ਮਾਫੀਆ ਵੱਲੋਂ ਬਣਾਏ ਜਾ ਰਹੇ ਗੈਰ ਕਾਨੂੰਨੀ ਸ਼ਰਾਬ ਦੇ ਠੇਕੇ ਦਾ ਚੱਲਦਾ ਕੰਮ ਬੰਦ ਕਰਵਾ ਦਿੱਤਾ ਗਿਆ ਸੀ ਤੇ ਠੇਕੇਦਾਰਾਂ ਵੱਲੋਂ ਧੱਕੇ ਨਾਲ ਰੱਖੀ ਗੈਰ ਕਾਨੂੰਨੀ ਸ਼ਰਾਬ ਵੀ ਚੁਕਵਾ ਦਿੱਤੀ ਗਈ ਸੀ ਤੇ ਨਗਰ ਕੌਂਸਲ ਫਿਲੌਰ ਤੇ ਲੋਕਲ ਪ੍ਰਸ਼ਾਸਨ ਗੈਰ ਕਾਨੂੰਨੀ ਢਾਂਚਾ ਜਿਹੜਾ ਠੇਕੇਦਾਰਾਂ ਵੱਲੋਂ ਬਣਾਇਆ ਗਿਆ ਸੀ ਨੂੰ ਢਾਉਣ ਲਈ 5 ਮਈ ਤੱਕ ਦਾ ਨੋਟਿਸ ਦਿੱਤਾ ਸੀ ਤੇ ਕਾਰਵਾਈ ਕਰਦਿਆਂ ਪ੍ਰਸ਼ਾਸਨ ਵੱਲੋਂ ਠੇਕੇ ਦਾ ਗੈਰ ਕਾਨੂੰਨੀ ਢਾਂਚਾ ਤੋੜ ਦਿੱਤਾ ਗਿਆ। ਇਸ ਮੌਕੇ ਲੋਕ ਇਨਸਾਫ਼ ਮੰਚ ਤਹਿਸੀਲ ਫਿਲੌਰ ਦੇ ਪ੍ਰਧਾਨ ਜਰਨੈਲ ਫਿਲੌਰ, ਸਕੱਤਰ ਪਰਸ਼ੋਤਮ ਫਿਲੌਰ, ਸੀਨੀਅਰ ਮੀਤ ਪ੍ਰਧਾਨ ਹੰਸ ਰਾਜ ਸੰਤੋਖਪੁਰਾ, ਕੈਸ਼ੀਅਰ ਡਾਕਟਰ ਸੰਦੀਪ ਫਿਲੌਰ, ਅਮਰਜੀਤ ਲਾਡੀ, ਜਸਵੰਤ ਬੋਧ, ਹਨੀ ਸੰਤੋਖਪੁਰਾ, ਸੁਨੀਲ ਕੁਮਾਰ ਗੰਨਾ ਪਿੰਡ, ਕੋਰ ਕਮੇਟੀ ਮੈਂਬਰ ਡਾਕਟਰ ਅਸ਼ੋਕ ਕੁਮਾਰ, ਕੁਲਦੀਪ ਲੰਬਰਦਾਰ, ਸੋਮਨਾਥ, ਰਾਜਕੁਮਾਰ, ਰਾਮ ਲੁਭਾਇਆ ਸਾਬਕਾ ਸਰਪੰਚ ਭੈਣੀ, ਪਰਮਜੀਤ ਭੁੱਟੋ, ਇਕਬਾਲ ਸਿੰਘ ਭੈਣੀ, ਰਜਨੀਸ਼ ਕੁਮਾਰ, ਸਰੂਪ ਕਲੇਰ ਅਤੇ ਮੱਖਣ ਰਾਮ ਸੰਤੋਖਪੁਰਾ ਆਦਿ ਆਗੂਆਂ ਨੇ ਕਿਹਾ ਕਿ ਅਗਰ ਸਥਾਨਕ ਪ੍ਰਸ਼ਾਸਨ ਤੇ ਜਥੇਬੰਦੀ ਵੱਲੋਂ ਦਬਾਅ ਨਾ ਬਣਾਉਂਦੇ ਤਾਂ ਇਹ ਕਾਰਵਾਈ ਨਹੀਂ ਸੀ ਹੋਣੀ। ਉਹਨਾਂ ਹੱਕ, ਸੱਚ ਤੇ ਇਨਸਾਫ਼ ਲਈ ਲੋਕ ਇਨਸਾਫ਼ ਮੰਚ ਦਾ ਸਹਿਯੋਗ ਕਰਨ ਵਾਲੇ ਸਾਰੇ ਲੋਕਾਂ ਦਾ ਧੰਨਵਾਦ ਕੀਤਾ। ਪੱਤਰਕਾਰ ਜਗਜੀਤ ਸਿੰਘ ਭੱਟੀ ਨਾਲ ਜਗਨਨਾਥ ਜੱਗੀ ਦੀ ਵਿਸ਼ੇਸ਼ ਰਿਪੋਰਟ।
ਜਰਨੈਲ ਜੀ, ਜਿਹੜਾ ਬੱਸ ਅੱਡੇ ਦੇ ਵਿੱਚ ਸ਼ਰਾਬ ਦਾ ਜਿਹੜਾ ਠੇਕਾ ਸੀਗਾ, ਕਾਫੀ ਦਿਨਾਂ ਤੋਂ ਇਹ ਮਸਲਾ ਚੱਲਦਾ ਪਿਆ ਸੀਗਾ ਤੇ ਅੱਜ ਪਤਾ ਲੱਗਾ ਹੈ ਕਿ ਇਹ ਜਿਹੜੀ ਨਗਰ ਕੌਂਸਲ ਫਿਲੌਰ ਵੱਲੋਂ ਇਹ ਠੇਕਾ ਚੱਕ ਕੇ ਉਹ ਲੈ ਕੇ ਗਏ ਆ। ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਖੜੇ ਆ ਜੀ ਬੱਸ ਅੱਡੇ ਫਿਲੌਰ ਦੇ ਵਿੱਚ, ਜਿਹੜਾ ਜਿੱਥੇ ਜਲੰਧਰ ਨੂੰ ਬੱਸਾਂ ਜਾਂਦੀਆਂ, ਫਗਵਾੜੇ ਨੂੰ, ਗੁਰਾਇਆ ਨੂੰ, ਜਿੱਥੋਂ ਸਾਡੇ ਬੱਚਿਆਂ ਨੇ ਕਾਲਜਾਂ ਵਿੱਚ ਜਾਣਾ ਹੁੰਦਾ ਸੀ, ਉੱਥੇ ਜਿਹੜਾ ਸ਼ਰਾਬ ਮਾਫੀਆ ਆ, ਉਹਦੇ ਵੱਲੋਂ ਜਿਹੜਾ ਇੱਥੇ ਨਜਾਇਜ਼ ਠੇਕਾ ਖੋਲ੍ਹਿਆ ਗਿਆ ਸੀ, ਜਿਹਦਾ ਕੋਈ ਕਾਗਜ਼ ਪੱਤਰ ਨਹੀਂ ਸੀ। ਉਹਦੇ ਕਰਕੇ ਅਸੀਂ ਪਹਿਲਾਂ ਵੀ ਲੜਾਈ ਲੜੀ ਆ ਠੇਕਾ ਚੁਕਾਉਣ ਲਈ, ਬੜਾ ਜੱਦੋ-ਜਹਿਦ ਕਰਨਾ ਪਿਆ, ਜਿੱਥੇ ਜਾ ਕੇ ਅਸੀਂ ਮੰਗ ਪੱਤਰ ਦਿੱਤਾ। ਫਿਲੌਰ ਦੇ ਜਿਹੜਾ ਈਓ ਸੀਗਾ, ਪ੍ਰਧਾਨ ਸੀਗਾ, ਉਹਨਾਂ ਨੂੰ ਮੰਗ ਪੱਤਰ ਦਿੱਤਾ। ਉਹਨਾਂ ਨੂੰ ਚੇਤਾਵਨੀ ਦਿੱਤੀ ਵੀ ਜੇ 5 ਦਿਨਾਂ ਦੇ ਵਿੱਚ ਠੇਕਾ ਨਾ ਚੱਕਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਪ੍ਰਦਰਸ਼ਨ ਹੋਊਗਾ, ਜਿਹਦੀ ਜ਼ਿੰਮੇਵਾਰੀ ਤੁਹਾਡੀ ਹੋਊਗੀ। ਬੜੀਆਂ ਮਤਲਬ ਵੀ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਇਹ ਜਿਹੜਾ ਠੇਕਾ ਆ, ਹੁਣ ਇਹ ਚੱਕ ਹੋਇਆ। ਜਿਹੜਾ ਇੱਥੇ ਖੋਖਾ ਸੀ, ਜਿਹਦੇ ਵਿੱਚ ਉਹਨਾਂ ਦੀ ਸ਼ਰਾਬ ਪਈ ਸੀ, ਜਿਹੜੀ ਗੈਰ ਕਾਨੂੰਨੀ ਸੀ। ਅਸੀਂ ਚਾਹੁੰਦੇ ਸੀ ਵੀ ਮੰਨ ਲਓ ਇਹ ਜਿਹੜਾ ਗੈਰ ਕਾਨੂੰਨੀ ਸ਼ਰਾਬ ਹੈ, ਉਹ ਤੇ ਪਰਚਾ ਦਰਜ ਕੀਤਾ ਜਾਵੇ। ਆਪ ਮੰਚ ਦੇ ਸਦਕੇ ਹੀ ਇਹ ਜਿਹੜਾ ਠੇਕਾ ਆ, ਇੱਥੋਂ ਚੱਕ ਹੋਇਆ, ਨਹੀਂ ਤਾਂ ਇੱਥੇ ਰੇਤ ਜਿਹੜਾ ਮਾਫੀਆ ਆ, ਸ਼ਰਾਬ ਮਾਫੀਆ ਆ, ਉਹਦਾ ਬੜਾ ਜ਼ੋਰ ਲੱਗਾ ਸੀਗਾ ਵੀ ਇਹ ਠੇਕਾ ਨਾ ਚੱਕਿਆ ਜਾਵੇ। ਤੇ ਕਈ ਅਫਸਰ ਵੀ ਨਾਲ ਅਟੈਚ ਹੋ ਗਏ ਸੀਗੇ, ਕਈਆਂ ਦਾ ਰਲ ਕੇ ਹਿੱਸਾ ਪੱਤੀ ਬਣ ਗਿਆ ਸੀਗਾ। ਤੇ ਇਸ ਕਰਕੇ ਅੱਜ ਜਿਹੜਾ ਤੁਹਾਨੂੰ ਦਿਖਾ ਰਹੇ ਆ, ਇਹ ਖੋਖਾ ਇੱਥੋਂ ਚੱਕਿਆ ਗਿਆ, ਜਿਹੜਾ ਖੋਖਾ ਇੱਥੇ ਲਗਾਤਾਰ 15-20 ਦਿਨ ਪਿਆ ਰਿਹਾ, ਕਿਸੇ ਨੇ ਹੱਥ ਨਾ ਹੀ ਪਾਇਆ। ਇਸ ਕਰਕੇ ਅੱਜ ਲੋਕ ਇਨਸਾਫ਼ ਮੰਚ ਦੇ ਜਿੰਨੇ ਵੀ ਸਾਡੇ, ਜਿਹਨੇ ਵੀ ਇਹਦੇ ਵਿੱਚ ਹਿੱਸਾ ਪਾਇਆ ਲੋਕ ਇਨਸਾਫ਼ ਮੰਚ ਦੇ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਅੱਗੇ ਤੋਂ ਵੀ ਆਸ ਕਰਦੇ ਹਾਂ ਵੀ ਇਦਾਂ ਦੀਆਂ ਕੁਰੀਤੀਆਂ ਜਿਹੜੀਆਂ ਆ, ਉਹਨਾਂ ਦੇ ਖਿਲਾਫ ਆਪਾਂ ਇਕੱਠੇ ਹੋ ਕੇ ਲੜੀਏ। ਤੇ ਇੰਨੀਆਂ ਗੱਲਾਂ ਕਹਿੰਦਾ ਹੋਇਆ, ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ, ਜੈ ਭੀਮ, ਜੈ ਭਾਰਤ।